ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਦਾ ਪ੍ਰੋਗਰਾਮ ਸਿਆਸੀ ਚਰਚਾ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਅੱਜ ਜੋ ਕਿਸਾਨੀ ਅੰਦੋਲਨ ਨੂੰ ਲੈ ਕੇ ਹੁਣ ਸਿਆਸਤ ਕੀਤੀ ਜਾ ਰਹੀ ਹੈ, ਇਸ ਦੇ ਉੱਤੇ ਗੱਲਬਾਤ ਹੋਵੇਗੀ। ਨਾਲ ਹੀ ਵੱਡਾ ਸਵਾਲ ਇਹ ਹੋਵੇਗਾ ਕਿ ਜਗਜੀਤ ਸਿੰਘ Dallewal ਨੂੰ ਹੱਥੋਂ ਗਵਾ ਕੇ ਕੀ MSP ਕਾਨੂੰਨ ਗਰੰਟੀ ਕਿਸਾਨਾਂ ਨੂੰ ਮਿਲ ਜਾਵੇਗਾ? ਇਸ ਦੇ ਉੱਤੇ ਵੀ ਚਰਚਾ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਬੀਤੇ ਦਿਨੀ ਬਿਆਨ ਸਾਹਮਣੇ ਆਏ ਨੇ ਲੀਡਰਾਂ ਦੇ, ਜਿਸ ਤਰ੍ਹਾਂ ਸੁਨੀਲ ਜਾਖੜ ਹੋਰਾਂ ਦੇ ਵੱਲੋਂ ਜਿਹੜੀ ਗੱਲਬਾਤ ਕੀਤੀ ਜਾਂਦੀ ਹੈ ਮੀਡੀਆ ਦੇ ਨਾਲ, ਉਹਦੇ ਵਿੱਚ ਉਹਨਾਂ ਦੇ ਵੱਲੋਂ ਨਿਸ਼ਾਨੇ ਸਾਧੇ ਜਾਂਦੇ ਨੇ, ਖਾਸ ਤੌਰ ਦੇ ਉੱਤੇ ਕਾਂਗਰਸ ਦੇ ਉੱਤੇ ਜਾਂ ਫਿਰ ਜਿਹੜੇ ਦੂਜੀਆਂ ਪਾਰਟੀਆਂ ਦੇ ਲੀਡਰ ਜਗਜੀਤ ਸਿੰਘ Dallewal ਹੋਰਾਂ ਨੂੰ ਮਰਨ ਵਰਤ ਦੇ ਉੱਤੇ ਬੈਠਿਆਂ ਉੱਥੇ ਮਿਲਣ ਜਾਂਦੇ ਨੇ, ਉਹਨਾਂ ਦੇ ਨਾਲ ਫੋਟੋ ਵੀ ਖਿਚਵਾਉਂਦੇ ਨੇ, ਫੋਟੋ ਖਿਚਾ ਕੇ ਉੱਥੋਂ ਆ ਜਾਂਦੇ ਨੇ, ਉਸ ਤੋਂ ਬਾਅਦ ਆਪਣੇ ਫੇਸਬੁੱਕ ਅਕਾਊਂਟ ਦੇ ਉੱਤੇ ਪਾ ਦਿੰਦੇ ਨੇ, ਜਿਸ ਨੂੰ ਲੈ ਕੇ ਹੁਣ ਸੁਨੀਲ ਜਾਖੜ ਹੋਰਾਂ ਦੇ ਵੱਲੋਂ ਵੱਡੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਇਹੋ ਜਿਹਾ ਮਾਹੌਲ ਬਣਾਇਆ ਜਾ ਰਿਹਾ, ਇਹ ਬੜਾ ਘਾਤਕ ਹੋਵੇਗਾ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਲਗਾਤਾਰ ਜਿਹੜੇ ਧਮਾਕੇ ਹੋ ਰਹੇ ਨੇ, ਜਿਸ ਤਰ੍ਹਾਂ ਗ੍ਰਨੇਡ ਸੁੱਟੇ ਜਾ ਰਹੇ ਨੇ, ਥਾਣਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਜਾਂ ਫਿਰ ਹੋਰ ਥਾਵਾਂ ਦੇ ਉੱਤੇ, ਜਿਵੇਂ ਦੇਖਿਆ ਪਿਛਲੇ ਮਹੀਨੇ ਦੇ ਵਿੱਚ 8, 7, 8 ਦੇ ਲਗਭਗ ਜਿਹੜੇ ਇਹੋ ਜਿਹੇ ਹਮਲੇ ਦੇਖਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਨੂੰ ਲੈ ਕੇ ਹੁਣ ਜਿਵੇਂ ਸੁਨੀਲ ਜਾਖੜ ਹੋਰਾਂ ਨੇ ਬਿਆਨ ਦਿੱਤਾ ਕਿ ਕਿਤੇ ਨਾ ਕਿਤੇ ਇਹ ਇਹੋ ਜਿਹੇ ਜਿਹੜੇ ਪੰਜਾਬ ਦਾ ਮਾਹੌਲ ਵਿਗਾੜਨਾ ਚਾਹੁੰਦੇ ਨੇ, ਉਹ ਇਹੋ ਜਿਹੀ ਝਾਕ ਦੇ ਵਿੱਚ ਹੈ ਕਿ ਜਗਜੀਤ ਸਿੰਘ Dallewal ਨੂੰ ਕੁਝ ਹੁੰਦਾ ਤਾਂ ਉਸ ਤੋਂ ਬਾਅਦ ਪੰਜਾਬ ਦਾ ਮਾਹੌਲ ਵਿਗਾੜਿਆ ਜਾਵੇਗਾ। ਕਿਉਂਕਿ ਸਾਨੂੰ ਸਾਰਿਆਂ ਨੂੰ ਇੱਕ ਮੰਚ ਦੇ ਉੱਤੇ ਸੋਚਣਾ ਪਵੇ ਕਿ ਇਹੋ ਜਿਹਾ ਪੰਜਾਬ ਦੇ ਵਿੱਚ ਕੋਈ ਹਾਲਾਤ ਨਾ ਬਣ ਜਾਣ। ਇਹ ਵੀ ਇੱਕ ਗੰਭੀਰ ਵਿਸ਼ਾ ਜੋ ਕੁਝ ਸੁਨੀਲ ਜਾਖੜ ਹੋਰਾਂ ਦੇ ਵੱਲੋਂ ਚੱਕਿਆ ਗਿਆ ਹੈ। ਇਹ ਵੀ ਗੱਲ ਹੈਗੀ ਹੈ ਕਿ ਪੰਜਾਬ ਦੇ ਵਿੱਚ ਦਾ ਮਾਹੌਲ ਵਿਗਾੜਨ ਦੀਆਂ ਲਗਾਤਾਰ ਕੋਸ਼ਿਸ਼ਾਂ ਉਦੋਂ ਤੋਂ ਹੋ ਰਹੀਆਂ ਨੇ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਉਹ ਕੁਝ ਦਿਨ ਬਾਅਦ ਹੀ ਜਿਸ ਤਰ੍ਹਾਂ ਪ੍ਰਸਿੱਧ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਹੋਰਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਹੋਰਾਂ ਦਾ ਕਤਲ ਕਰ ਦਿੱਤਾ ਜਾਂਦਾ, ਉਸ ਤੋਂ ਬਾਅਦ ਹੋਰ ਵੀ ਅਨੇਕਾਂ ਘਟਨਾਵਾਂ ਪੰਜਾਬ ਦੇ ਵਿੱਚ ਲਗਾਤਾਰ ਵਰਤਦੀਆਂ ਰਹੀਆਂ ਨੇ। ਫਿਰ ਉਸ ਤੋਂ ਬਾਅਦ ਅੰਮ੍ਰਿਤਪਾਲ ਹੋਰੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਉਂਦੇ ਨੇ, ਉਸ ਨੂੰ ਲੈ ਕੇ ਵੀ ਇਹ ਸਵਾਲ ਖੜੇ ਹੁੰਦੇ ਨੇ ਕਿ ਇਹਨਾਂ ਦੇ ਨਾਲ ਪੰਜਾਬ ਦਾ ਮਾਹੌਲ ਵਿਗਾੜਨ ਦੇ ਲਈ ਏਜੰਸੀਆਂ ਦੇ ਵੱਲੋਂ ਉਹ ਪੰਜਾਬ ਵੱਲ ਭੇਜਿਆ ਗਿਆ। ਇਸ ਤੋਂ ਬਾਅਦ ਉਹਦੇ ਉੱਤੇ ਜਿਸ ਤਰ੍ਹਾਂ ਐਕਸ਼ਨ ਪੰਜਾਬ ਤੇ ਕੇਂਦਰ ਸਰਕਾਰ ਦੇ ਵੱਲੋਂ ਮਿਲ ਕੇ ਕੀਤਾ ਜਾਂਦਾ, ਹੁਣ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਸ ਨੂੰ ਲੈ ਕੇ ਉਹ ਕਿਹਾ ਜਾ ਰਿਹਾ ਸੀ ਕਿ ਇਹ ਪੰਜਾਬ ਦਾ ਮਾਹੌਲ ਵਿਗਾੜ ਸਕਦੇ ਨੇ। ਪਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਗੱਲ ਕਰਦੇ ਸੀ ਕਿ ਅੰਮ੍ਰਿਤਪਾਲ ਨੇ ਪੰਜਾਬ ਦੇ ਲੋਕਾਂ ਨੂੰ ਨਸ਼ੇ ਤੋਂ ਦੂਰ ਕੀਤਾ ਹੈ, ਉਸ ਤੋਂ ਲੈ ਕੇ ਹੁਣ ਲਗਾਤਾਰ ਉਸੇ ਤਰ੍ਹਾਂ ਉਸ ਤੋਂ ਬਾਅਦ ਵੀ ਕਈ ਘਟਨਾਵਾਂ ਅਜਿਹੀਆਂ ਵਾਪਰੀਆਂ, ਜਿਸ ਤਰ੍ਹਾਂ ਹੁਣ ਹਮਲੇ ਹੋ ਰਹੇ ਨੇ ਕਿ ਪੰਜਾਬ ਦੇ ਮਾਹੌਲ ਨੂੰ ਲਗਾਤਾਰ ਕਿਤੇ ਨਾ ਕਿਤੇ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਜਿਹੜਾ ਉਹ ਲਾਗੂ ਕੀਤਾ ਜਾ ਸਕੇ। ਕਿਉਂਕਿ ਮੁੱਖ ਮੰਤਰੀ bhagwant mann ਹੋਰਾਂ ਦੇ ਵੱਲੋਂ ਵੀ ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਬਿਆਨ ਦਿੱਤੇ ਗਏ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਹੈ ਧੱਕਾਸ਼ਾਹੀ ਕਰਕੇ ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀ ਕਿ ਸਰਕਾਰ ਤੋੜ ਕੇ ਰਾਸ਼ਟਰਪਤੀ ਰਾਜ ਲਾਉਣਾ ਚਾਹੁੰਦੀ ਹੈ, ਇਹ ਚਰਚਾਵਾਂ ਵੀ ਚੱਲੀਆਂ ਸਨ। ਮੁੱਖ ਮੰਤਰੀ bhagwant mann ਨੇ ਖੁਦ ਇਹ ਬਿਆਨ ਦਿੱਤਾ ਸੀ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਦਬਾ ਕੇ ਇੱਦਾਂ ਧਮਕੀ ਦੇ ਕੇ ਕਿ ਰਾਸ਼ਟਰਪਤੀ ਰਾਜ ਲਾ ਦਾਂਗੇ। ਉਸ ਤੋਂ ਬਾਅਦ ਜੋ ਸਿਆਸਤ ਚੱਲੀ ਸੀ ਕਿ ਪੰਜਾਬ ਦੇ ਵਿੱਚ ਹੋ ਸਕਦਾ ਕਿ ਰਾਸ਼ਟਰਪਤੀ ਰਾਜ ਲਗਾਇਆ ਜਾ ਸਕੇ, ਜਿਹੋ ਜਿਹੇ ਹਾਲਾਤ ਬਣਦੇ ਨੇ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਪਿਛਲੇ ਦਿਨ ਸ਼ੰਭੂ ਬਾਰਡਰ ਦੇ ਉੱਤੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਵੱਲੋਂ ਡਰੋਨ ਦੇ ਰਾਹੀਂ ਹਰਿਆਣਾ ਸਰਕਾਰ ਦੇ ਵੱਲੋਂ ਜਿਸ ਤਰ੍ਹਾਂ ਗੋਲੇ ਸੁੱਟੇ ਜਾਂਦੇ ਨੇ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ, ਉਸ ਤੋਂ ਬਾਅਦ ਮੁੱਖ ਮੰਤਰੀ bhagwant mann ਹੋਰਾਂ ਦਾ ਬਿਆਨ ਵੀ ਆਉਂਦਾ ਸੀ ਕਿ ਤੁਸੀਂ ਸਾਨੂੰ ਧਮਕੀ ਦਿੰਦੇ ਹੋ ਕਿ ਜੇਕਰ ਪੰਜਾਬ ਦਾ ਮਾਹੌਲ ਖਰਾਬ ਹੋਇਆ ਤਾਂ ਰਾਸ਼ਟਰਪਤੀ ਰਾਜ ਲਗਾ ਦਾਂਗੇ। ਇਹੋ ਜਿਹੀਆਂ ਘਟਨਾਵਾਂ ਤੋਂ ਬਾਅਦ ਹੁਣ ਜਿਹੜੀ ਸਥਿਤੀ ਬਣ ਰਹੀ ਹੈ, ਜਿਹਦੇ ਉੱਤੇ ਆਪਾਂ ਖਾਸ ਗੱਲਬਾਤ ਕਰ ਰਹੇ ਹਾਂ ਇਸ ਸਿਆਸੀ ਪ੍ਰੋਗਰਾਮ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਇਸ ਵਕਤ ਜਿਹੜੀ ਸਿਆਸਤ ਕਰਵਟ ਲੈ ਰਹੀ ਹੈ ਨਾ, ਹੁਣ ਜਗਜੀਤ ਸਿੰਘ Dallewal ਹੋਰਾਂ ਦੀ ਮਰਨ ਵਰਤ ਦੇ ਉੱਤੇ ਬੈਠੇ ਜਿਹੜੇ ਲੀਡਰ ਉਹਨੂੰ ਉਧਰ ਮਿਲਣ ਜਾ ਰਹੇ ਨੇ। ਹੁਣ ਸੁਨੀਲ ਜਾਖੜ ਹੋਰਾਂ ਦਾ ਕਹਿਣਾ ਸਿੱਧੇ ਤੌਰ ਤੇ ਵੀ ਉਹ ਉਹਨਾਂ ਦੀ ਮੌਤ ਨੂੰ ਉਡੀਕ ਰਹੇ ਨੇ ਕਿ ਕਦੋਂ ਉਹ ਇਹੋ ਜਿਹੀ ਘਟਨਾ ਵਾਪਰਦੀ ਹੈ, ਮਾੜੀ ਖਬਰ ਖਨੌਰੀ ਬਾਰਡਰ ਤੋਂ ਆਉਂਦੀ ਹੈ ਤੇ ਉਸ ਤੋਂ ਬਾਅਦ ਅਸੀਂ ਪੋਸਟਾਂ ਪਾਈਏ, ਅਸੀਂ ਲੈਕਚਰ ਬਣਾਏ ਹੋਏ ਨੇ, ਅਸੀਂ ਬੀਜੇਪੀ ਸਰਕਾਰ ਦੇ ਖਿਲਾਫ ਬੋਲੀਏ, ਕਿਉਂਕਿ ਇਹਦੇ ਪਿੱਛੇ ਇੱਕ ਸਿਆਸਤ ਵਾਲਾ ਪੱਖ ਵੀ ਹੈਗਾ। ਪਰ ਦੂਜੇ ਪਾਸੇ ਜਿਸ ਤਰ੍ਹਾਂ ਸੁਨੀਲ ਜਾਖੜ ਹੋਰਾਂ ਦਾ ਜਵਾਬ ਦਿੰਦਿਆਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇੱਕ ਟੋਕ ਕੇ ਗੱਲ ਕਹੀ ਹੈ ਕਿ ਜੇਕਰ ਤੁਸੀਂ ਵੀ ਜਾ ਸਕਦੇ ਹੋ ਵੀ ਉਹ ਤਾਂ ਪੰਜਾਬ ਦੇ ਵਿੱਚ ਬੈਠੇ ਨੇ, ਤੁਸੀਂ ਕਿਉਂ ਨਹੀਂ ਮਿਲਣ ਗਏ? ਤੁਹਾਡੀ ਸਰਕਾਰ ਹੈ ਕੇਂਦਰ ਦੇ ਵਿੱਚ, ਤੁਸੀਂ ਜਾਓ ਉਹਨਾਂ ਕੋਲ, ਉਹਨਾਂ ਨੂੰ ਲੈ ਕੇ ਜਾਓ ਮੋਦੀ ਹੋਰਾਂ ਦੇ ਕੋਲ ਉੱਥੇ ਕੇਂਦਰ ਸਰਕਾਰ 'ਚ। ਜੇ ਫਿਰ ਨਹੀਂ ਜਾ ਸਕਦੇ ਤਾਂ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਉਹਨਾਂ ਦੇ ਜਿਹੜੇ ਉਸ ਰਾਹੀਂ ਖਨੌਰੀ ਬਾਰਡਰ ਤੇ ਲੈ ਕੇ ਆਓ, ਕਿਸਾਨਾਂ ਨਾਲ ਗੱਲਬਾਤ ਕਰਾਓ, ਗੱਲਬਾਤ ਕਰਾਉਣ ਤੋਂ ਬਾਅਦ ਉਹਨਾਂ ਦਾ ਮਰਨ ਵਰਤ ਖਤਮ ਕਰਾਓ। ਵੀ ਤੁਸੀਂ ਕਿਸਾਨਾਂ ਦੇ ਨਾਲ ਜੋ ਵਾਅਦੇ ਕੀਤੇ ਸੀ, ਕਿਸਾਨਾਂ ਦੇ ਨਾਲ ਜੋ ਮੰਗਾਂ ਤੁਸੀਂ ਕਿਸਾਨਾਂ ਦੀਆਂ ਮੰਨੀਆਂ ਸੀ, ਪਰ ਲਾਗੂ ਕਿਉਂ ਨਹੀਂ ਕੀਤੀਆਂ ਜਾ ਰਹੀਆਂ? ਉਸ ਤੋਂ ਬਾਅਦ ਜਿਸ ਤਰ੍ਹਾਂ ਹੁਣ ਜਗਜੀਤ ਸਿੰਘ Dallewal ਹੋਰਾਂ ਦੇ ਮਰਨ ਵਰਤ ਤੇ ਬੈਠਿਆਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਦਖਲ ਦਿੱਤਾ ਗਿਆ, ਜਿਸ ਤਹਿਤ ਉਸ ਤੋਂ ਬਾਅਦ ਡੀਜੀਪੀ ਪੰਜਾਬ ਤੇ ਇੱਕ ਕੇਂਦਰ ਤੋਂ ਜਿਹੜੇ ਸਰਕਾਰ ਦੇ ਵੱਲੋਂ ਭੇਜੇ ਜਾਂਦੇ ਨੇ ਮਯੰਕ ਮਿਸ਼ਰਾ, ਉਹ ਆਉਂਦੇ ਨੇ, ਉਹ ਜਾਂਚ ਉੱਥੇ ਉਹਨਾਂ ਨਾਲ ਗੱਲਬਾਤ ਕਰਦੇ ਨੇ, ਮਰਨ ਵਰਤ ਤੁੜਵਾਉਣ ਦੀਆਂ ਵੀ ਗੱਲਾਂ ਚੱਲਦੀਆਂ ਨੇ। ਪਰ ਫਿਲਹਾਲ ਕਿਤੇ ਵੀ ਇਹੋ ਜਿਹੀਆਂ ਜਿਹੜੇ ਜਗਜੀਤ ਸਿੰਘ Dallewal ਹੋਰਾਂ ਦਾ ਕਹਿਣਾ ਸੀ ਕਿ ਮੈਂ ਮਰਨ ਵਰਤ ਨਹੀਂ ਤੋੜਾਂਗਾ, ਮੈਨੂੰ ਕਿਸਾਨਾਂ ਦੇ ਜਿਹੜੀਆਂ ਮੰਗਾਂ ਨੇ ਉਹ ਜ਼ਿਆਦਾ ਪਿਆਰੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ, ਜੇਕਰ ਮੈਂ ਆਪਣੀ ਜਾਨ ਦੇ ਕੇ ਉਹਨਾਂ ਦੀ ਖੁਦਕੁਸ਼ੀਆਂ ਰੋਕ ਸਕਾਂ ਤਾਂ ਮੈਂ ਫਖਰ ਮਹਿਸੂਸ ਕਰਾਂਗਾ। ਉਹਨਾਂ ਦਾ ਇਹ ਇੱਥੋਂ ਤੱਕ ਕਹਿਣਾ ਹੈ। ਪਰ ਹੁਣ ਜਿਸ ਤਰ੍ਹਾਂ ਇਸ ਮਸਲੇ ਨੂੰ ਲੈ ਕੇ ਸਿਆਸਤ ਕੀਤੀ ਜਾ ਰਹੀ ਹੈ, ਤਾਂ ਜਾ ਕਿੱਧਰੋਂ ਰਹੀ ਹੈ ਸਿਆਸਤ ਪੰਜਾਬ ਦੀ?
ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਵਾਪਰਦੀ ਹੈ, ਜਗਜੀਤ ਸਿੰਘ Dallewal ਹੋਰਾਂ ਦੀ ਅੱਜ 29ਵਾਂ ਦਿਨ ਹੈ ਅੱਜ ਮਰਨ ਵਰਤ ਤੇ ਬੈਠਿਆਂ, ਜੇਕਰ ਉਹਨਾਂ ਦੀ ਸਿਹਤ ਦੇ ਨਾਲ ਕੋਈ ਗੱਲਬਾਤ ਹੁੰਦੀ ਹੈ, ਕੋਈ ਮਾੜੀ ਖਬਰ ਸਾਹਮਣੇ ਆਉਂਦੀ ਹੈ, ਕਿਉਂਕਿ ਉਹਨਾਂ ਦੀ ਹਾਲਤ ਦਿਨ ਬ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ, ਪਰ ਉਸ ਤੋਂ ਬਾਅਦ ਕੀ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਉਣ ਲਈ ਸਰਕਾਰਾਂ ਤਿਆਰ ਬੈਠੀਆਂ ਨੇ? ਕਿਉਂਕਿ ਜਿਸ ਤਰ੍ਹਾਂ ਹੁਣ ਬਿਆਨ ਦਿੱਤਾ ਗਿਆ ਸੁਨੀਲ ਜਾਖੜ ਹੋਰਾਂ ਦਾ, ਜੇਕਰ ਉਹਦੀ ਘੋਖ ਕਰੀਏ ਤਾਂ ਕਿਤੇ ਨਾ ਕਿਤੇ ਇਸ਼ਾਰਾ ਹੈਗਾ ਕਿਤੇ ਨਾ ਕਿਤੇ, ਕਿਉਂਕਿ ਜੇਕਰ ਪੰਜਾਬ ਦਾ ਮਾਹੌਲ ਵਿਗਾੜਨ ਦੀ ਕੋਸ਼ਿਸ਼ਾਂ ਕਰਨਗੀਆਂ ਕੁਝ ਜਿਹੜੇ ਬਾਹਰ ਬੈਠੇ ਜਾਂ ਫਿਰ ਕੁਝ ਜਿਹੜੇ ਦੇਸ਼ ਵਿਰੋਧੀ ਨੇ, ਪੰਜਾਬ ਵਿਰੋਧੀ ਤਾਕਤਾਂ ਨੇ, ਉਹਨਾਂ ਨੇ ਕੋਈ ਹੱਥ ਕੰਡਾ ਨਹੀਂ ਛੱਡਣਾ, ਉਹਨਾਂ ਨੇ ਹਰ ਹੱਥ ਕੰਡਾ ਅਪਣਾਉਣਾ ਵੈ ਵੀ ਪੰਜਾਬ ਦਾ ਮਾਹੌਲ ਵਿਗਾੜਿਆ ਜਾ ਸਕੇ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਘਟਨਾਵਾਂ ਆਪਾਂ ਸਾਹਮਣੇ ਵੇਖ ਰਹੇ ਹਾਂ। ਪਰ ਹੁਣ ਸੁਨੀਲ ਜਾਖੜ ਹੋਰਾਂ ਦਾ ਜਿਹੜਾ ਬਿਆਨ ਹੈ ਉਸ ਨੂੰ ਜੇਕਰ ਗੰਭੀਰਤਾ ਨਾਲ ਲਈਏ ਤਾਂ ਕਿਤੇ ਨਾ ਕਿਤੇ ਜੇਕਰ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਸੂਬਾ ਸਰਕਾਰ ਨੂੰ ਵੀ ਚੌਕਸ ਰਹਿਣਾ ਪੈਣਾ, ਤੇ ਦੂਜੇ ਪਾਸੇ ਕੇਂਦਰ ਸਰਕਾਰ ਦੀ ਕੀ ਭੂਮਿਕਾ ਹੋਵੇਗੀ ਇਹੋ ਜਿਹੇ ਮਸਲੇ ਨੂੰ ਲੈ ਕੇ, ਕਿ ਕਿਸਾਨਾਂ ਦਾ ਜਿਹੜਾ ਰੋਹ ਦਾ ਗੁੱਸਾ ਹੁੰਦਾ ਉਸ ਤੋਂ ਬਾਅਦ ਕੀ ਕੁਝ ਹੁੰਦੇ, ਇਹ ਹਾਲਾਤ ਨਾ ਬਣਨ, ਇਸ ਨੂੰ ਲੈ ਕੇ ਪਹਿਲਾਂ ਹੀ ਸਰਕਾਰ ਮੰਗਾਂ ਮੰਨ ਲੈਣ। ਕਿਉਂਕਿ ਹੁਣ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਜਿਹੜੀ ਕਿਸਾਨ ਜਥੇਬੰਦੀਆਂ ਨੇ ਆਪਸ ਦੇ ਵਿੱਚ ਭਾਵੇਂ ਹੁਣ ਇਕਜੁੱਟ ਹੁੰਦੀਆਂ ਦਿਖਾਈ ਤਾਂ ਦੇ ਰਹੀਆਂ ਨੇ, ਪਰ ਜਿਸ ਤਰ੍ਹਾਂ ਬੀਤੇ ਦਿਨੀ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਜਗਜੀਤ ਸਿੰਘ Dallewal ਹੋਰਾਂ ਦੇ ਉੱਤੇ ਫਿਰ ਬਿਆਨ ਦਿੱਤਾ ਜਾਂਦਾ ਕਿ ਉਹਨਾਂ ਨੇ ਸਾਡੇ ਫੋਨ ਨਹੀਂ ਚੱਕੇ ਸੀ, ਅਸੀਂ ਤਾਂ ਚਾਹੁੰਦੇ ਸੀ ਵੀ ਇੱਕ ਮੰਚ ਦੇ ਉੱਤੇ ਬਹਿ ਕੇ ਬਈ ਜਿਹੜੇ ਕਿਸਾਨੀ ਦੀਆਂ ਮੰਗਾਂ ਨੇ ਉਹ ਚੱਕੀਏ, ਪਰ ਉਹਨਾਂ ਨੂੰ ਮਰਨ ਵਰਤ ਨਹੀਂ ਰੱਖਣਾ ਚਾਹੀਦਾ ਸੀ। ਕਿਉਂਕਿ ਕੁਝ ਹੋਰ ਵੀ ਜਥੇਬੰਦੀਆਂ ਨੇ ਜਿਹੜੀਆਂ ਇਸ ਦੇ ਨਾਲ ਨਹੀਂ ਸਹਿਮਤ ਹੈ ਕਿ ਮਰਨ ਵਰਤ ਦੇ ਉੱਤੇ ਬਹਿ ਕੇ ਬਈ ਆਪਾਂ ਆਪਣੀ ਮੰਗਾਂ ਮਨਵਾ ਸਕਦੇ ਹਾਂ, ਕਿਉਂਕਿ ਜੇਕਰ ਸਰਕਾਰ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ Dallewal ਦੀ ਮੰਗਾਂ ਮੰਨਦੀ ਹੈ ਤਾਂ ਪਿਛਲੇ ਵਾਰ 700 ਤੋਂ ਵੱਧ ਕਿਸਾਨਾਂ ਦੀਆਂ ਸ਼ਹਾਦਤਾਂ ਹੋਈਆਂ ਸੀ, ਜਾਨਾਂ ਕਿਸਾਨਾਂ ਨੇ ਪੰਜਾਬ ਦੀ ਕਿਸਾਨੀ ਦੇ ਲਈ, ਦੇਸ਼ ਦੀ ਕਿਸਾਨੀ ਦੇ ਲਈ ਕੁਰਬਾਨ ਕਰਦੀਆਂ ਸਨ। ਪਰ ਉਸ ਤੋਂ ਬਾਅਦ ਸਰਕਾਰ ਤਾਂ ਜਿਉਂ ਦੀ ਤਿਉਂ ਹੈ, ਸਰਕਾਰ ਦੇ ਉੱਤੇ ਤਾਂ ਕੋਈ ਜੂੰ ਨਹੀਂ ਸਰਕੀ ਹੈਗੀ ਉਸ ਤੋਂ ਬਾਅਦ। ਪਰ ਹੁਣ ਜਗਜੀਤ ਸਿੰਘ Dallewal ਦੇ ਹੱਥੋਂ ਗਵਾ ਕੇ ਕੀ MSP ਕਾਨੂੰਨ ਗਰੰਟੀ ਕਿਸਾਨਾਂ ਨੂੰ ਮਿਲ ਜਾਵੇਗਾ? ਕੀ ਕਿਸਾਨਾਂ ਦੀਆਂ ਜਿਹੜੀ ਜਾਇਜ਼ ਮੰਗਾਂ ਨੇ, ਕੀ ਉਹ ਕੇਂਦਰ ਸਰਕਾਰ ਇਹੋ ਜਿਹੀਆਂ ਕੋਈ ਜਿਹੜੀਆਂ ਮੰਗਾਂ ਨੇ ਜਿਹੜੀਆਂ ਜਾਇਜ਼ ਨੇ, ਕੀ ਉਹ ਦੇ ਦੇਣਗੀਆਂ? ਕਿ ਕਿਸਾਨਾਂ ਨੂੰ MSP guarantee ਕਾਨੂੰਨ ਮਿਲਣ ਤੋਂ ਬਾਅਦ ਕਿ ਕਿਸਾਨਾਂ ਦਾ ਜਿਹੜਾ ਕਰਜ਼ਾ ਮਾਫੀ ਹੈ ਉਹ ਮਤਲਬ ਕਿਸਾਨ ਕਰਜ਼ੇ ਮੁਕਤ ਹੋ ਜਾਣਗੇ, ਆਰਥਿਕ ਪੱਖੋਂ ਕਿਸਾਨ ਮਜ਼ਬੂਤ ਹੋ ਜਾਣਗੇ? ਹੁਣ ਸਵਾਲ ਇਹ ਵੱਡਾ ਹੈ, ਕਿਉਂਕਿ ਜੇਕਰ ਜਗਜੀਤ ਸਿੰਘ Dallewal ਹੋਰਾਂ ਨੂੰ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਉਹਨਾਂ ਦੇ ਨਾਲ, ਤਾਂ ਕਿਤੇ ਨਾ ਕਿਤੇ ਪੰਜਾਬ ਦਾ ਕਿਸਾਨੀ ਦਾ ਇੱਕ ਵੱਡਾ ਨੁਕਸਾਨ ਹੋਵੇਗਾ, ਕਿਉਂਕਿ ਜਗਜੀਤ ਸਿੰਘ Dallewal ਹੋਰਾਂ ਦਾ ਜਿਹੜਾ 4-5 ਦਹਾਕਿਆਂ ਦਾ ਜਿਹੜਾ ਤਜਰਬਾ ਕਿਸਾਨੀ ਦਾ, ਕਿਉਂਕਿ ਉਹ ਲੀਡ ਕਰ ਰਹੇ ਨੇ ਕਿਸਾਨੀ ਨੂੰ ਪੰਜਾਬ ਦੇ ਨੂੰ, ਉਹ ਆਗੂ ਨੇ, ਪ੍ਰਮੁੱਖ ਆਗੂਆਂ ਦੇ ਵਿੱਚੋਂ ਅਹਿਮ ਆਗੂ ਨੇ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਉਹਨਾਂ ਦੀ ਸਿਹਤ ਦੀ ਚੜ੍ਹਦੀ ਕਲਾ ਰਹਿਣੀ ਪੰਜਾਬ ਦੇ ਭਵਿੱਖ ਦੇ ਲਈ, ਪੰਜਾਬ ਦੀ ਕਿਸਾਨੀ ਦੇ ਲਈ ਬੇਹੱਦ ਜ਼ਰੂਰੀ ਹੈ ਇਸ ਵਕਤ। ਪਰ ਜਿਸ ਤਰ੍ਹਾਂ ਸਿਆਸਤਦਾਨਾਂ ਦੇ ਵੱਲੋਂ ਸਿਆਸਤਾਂ ਕੀਤੀਆਂ ਜਾ ਰਹੀਆਂ, ਕਿਉਂਕਿ ਸਿਆਸਤ ਤਾਂ ਉੱਥੇ ਹੁੰਦੀ ਹੈ। ਹੁਣ ਜਿਵੇਂ ਸੁਨੀਲ ਜਾਖੜ ਹੋਰਾਂ ਨੇ ਗੱਲ ਕਹੀ ਹੈ ਕਿ ਉੱਥੇ ਫੋਟੋ ਖਿਚਾ ਰਹੇ ਨੇ, ਜੇਕਰ ਕੇਂਦਰ ਦੇ ਵਿੱਚ, ਪੰਜਾਬ ਦੇ ਵਿੱਚ ਸਰਕਾਰ ਕਾਂਗਰਸ ਦੀ ਹੁੰਦੀ ਜਾਂ ਦੂਜੀ ਹੁੰਦੀ ਤਾਂ ਮੁੱਖ ਮੰਤਰੀ bhagwant mann ਵੀ ਉੱਥੇ ਜਾਂਦੇ ਤੇ ਦੂਜੇ ਪਾਸੇ ਸੁਨੀਲ ਜਾਖੜ ਵੀ ਫਿਰ ਜਾਂਦੇ। ਜੇਕਰ ਕਾਂਗਰਸ ਦੀ ਸਰਕਾਰ ਹੁੰਦੀ, ਕਾਂਗਰਸ ਸਰਕਾਰ ਦੇ ਖਿਲਾਫ ਹੁੰਦਾ ਜਿਹੜਾ ਉੱਥੇ ਪ੍ਰੋਟੈਸਟ ਕੀਤਾ ਜਾ ਰਿਹਾ, ਮਰਨ ਵਰਤੇ ਬੈਠੇ ਨੇ, ਤਾਂ ਬੀਜੇਪੀ ਵੀ ਜਾਂਦੀ। ਕਿ ਬੀਜੇਪੀ ਨਾ ਜਾਂਦੀ ਉੱਥੇ? ਕਿਉਂਕਿ ਸੁਨੀਲ ਜਾਖੜ ਹੋਰਾਂ ਦਾ ਬਿਆਨ ਭਾਵੇਂ ਠੀਕ ਹੈ, ਪਰ ਸਿਆਸਤਦਾਨਾਂ ਦਾ ਤਾਂ ਕੰਮ ਇਹੀ ਹੁੰਦਾ ਨਾ ਵੀ ਸਿਆਸਤ ਕਰਨੀ ਹੈ। ਪਰ ਜੇਕਰ ਹੁਣ ਇਹ ਵਿਸ਼ਾ ਇਹੋ ਜਿਹਾ ਵਿਸ਼ਾ ਹੈ, ਇਹਦੇ ਉੱਤੇ ਸਿਆਸਤ ਨਾ ਕਰਨ ਦੀ ਬਜਾਏ ਆਪਾਂ ਇੱਥੇ ਇਕੱਠੇ ਹੋ ਕੇ ਇੱਕ ਮੰਚ ਦੇ ਉੱਤੇ ਸਾਰੀ ਸਿਆਸੀ ਪਾਰਟੀਆਂ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਸੋਚਣ, ਕੇਂਦਰ ਦੇ ਕੋਲ ਜਾਣ। ਜਿਵੇਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਵੀ ਗੱਲ ਕਹੀ ਗਈ ਹੈ ਬਈ ਆਪਾਂ ਇੱਕ ਜਿਹੜੀ ਸਾਂਝੀ ਜਿਹੜੀ ਮੀਟਿੰਗ ਹੈ ਉਹ ਸੱਦ ਕੇ ਵੀ ਇਸ ਮਸਲੇ ਨੂੰ ਲੈ ਕੇ ਕੇਂਦਰ ਤੱਕ ਲੈ ਕੇ ਜਾਈਏ, ਵੀ ਜਲਦ ਮੰਗਾਂ ਜਿਹੜੀਆਂ ਉਹ ਮੰਨੀਆਂ ਜਾ ਸਕਣ। ਪਰ ਸੁਨੀਲ ਜਾਖੜ ਹੋਰਾਂ ਦਾ ਇੱਕ ਤੁਸੀਂ ਬਿਆਨ ਸੁਣਿਆ ਹੋਊਗਾ, ਉਹਦੇ ਵਿੱਚ ਇੱਕ ਗੱਲ ਹੋਰ ਕਹਿੰਦੇ ਨੇ। ਉਹ ਕਹਿੰਦੇ ਨੇ ਕਿ ਕਿਸੇ ਲੀਡਰ ਨੇ ਇਹ ਗੱਲ ਨਹੀਂ ਕਹੀ ਹੈਗੀ ਵੀ ਮਰਨ ਵਰਤ ਦੇ ਉੱਤੇ ਵੀ ਜਿਹੜੇ ਜਗਜੀਤ ਸਿੰਘ Dallewal ਬੈਠੇ ਵੀ ਤੁਸੀਂ ਮਰਨ ਵਰਤ ਖਤਮ ਕਰ ਦਿਓ, ਵੀ ਸਮਾਪਤ ਕਰ ਦਿਓ, ਵਾਪਸ ਲੈ ਲਿਓ। ਪਰ ਉਹਨਾਂ ਦੀ ਜਾਣਕਾਰੀ ਦੇ ਵੀ ਸ਼ਾਇਦ ਵਾਧਾ ਨਾ ਹੋਵੇ, ਕਿਉਂਕਿ ਜਦੋਂ ਚਰਨਜੀਤ ਸਿੰਘ ਚੰਨੀ ਪਿਛਲੇ ਦਿਨੀ ਉੱਥੇ ਆਏ ਸਨ ਤਾਂ ਉਹਨਾਂ ਨੇ ਇਸ ਗੱਲ ਦੀ ਜਿਹੜੀ ਉਹ ਹੈ ਉਹਨਾਂ ਨੂੰ ਮਰਨ ਵਰਤ ਸਮਾਪਤ ਕਰਨ ਦੀ ਅਪੀਲ ਜ਼ਰੂਰ ਕੀਤੀ ਸੀ। ਉਸ ਤੋਂ ਬਾਅਦ ਜੋ ਉਹਨਾਂ ਨੇ ਮੀਡੀਆ ਦੇ ਵਿੱਚ ਗੱਲਬਾਤ ਕਰਦਿਆਂ ਆਪ ਕਿਹਾ ਵੀ ਸੀ। ਉਸ ਤੋਂ ਇਲਾਵਾ ਵੀ ਕੁਝ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਸੀ ਕਿ ਤੁਸੀਂ ਮਰਨ ਵਰਤ ਵਾਪਸ ਲੈ ਲਿਓ। ਪਰ ਹੁਣ ਜਗਜੀਤ ਸਿੰਘ Dallewal ਆਪਣੇ ਮਰਨ ਵਰਤ ਦੇ ਉੱਤੇ ਅਟੱਲ ਨੇ। ਉਹ ਕਹਿੰਦੇ ਮੈਨੂੰ ਭਾਵੇਂ ਜੋ ਕੁਝ ਹੋ ਜੇ, ਮੇਰੀ ਜਾਨ ਚਲੀ ਜਾਵੇ, ਮੈਂ ਪਰਵਾਹ ਨਹੀਂ ਕਰਦਾ, ਪਰ ਪੰਜਾਬ ਦੀ ਕਿਸਾਨੀ ਦੇ ਲਈ, ਪੰਜਾਬ ਦੇ ਵਿੱਚ ਹੋ ਰਹੀਆਂ ਖੁਦਕੁਸ਼ੀਆਂ ਨੂੰ ਰੋਕਣ ਦੇ ਲਈ ਮੈਂ ਤਤਪਰ ਹਾਂ, ਪੰਜਾਬ ਦੀ ਕਿਸਾਨੀ ਦੇ ਲਈ ਮੈਂ ਫਿਕਰਮੰਦ ਹਾਂ, ਕਿਉਂਕਿ ਪੰਜਾਬ ਦਾ ਕਿਸਾਨ ਅੱਜ ਜਿਸ ਹਾਲਤ ਦੇ ਵਿੱਚ, ਦੇਸ਼ ਦਾ ਕਿਸਾਨ ਜਿਸ ਹਾਲਤ ਦੇ ਵਿੱਚ ਅੱਜ ਗੁਜ਼ਰ ਰਿਹਾ, ਉਸ ਨੂੰ ਲੈ ਕੇ ਕਿਉਂਕਿ ਜਿਸ ਤਰ੍ਹਾਂ ਚਿੰਤਾ ਵੱਧਦੀ ਜਾ ਰਹੀ ਹੈ, ਕਿਉਂਕਿ ਜੋ ਜਿਹੜਾ ਹੁਣ ਜੀਰੀ ਦਾ ਝੋਨੇ ਦਾ ਸੀਜ਼ਨ ਜਿਹੜਾ ਲੰਘ ਕੇ ਗਿਆ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ, ਹਾਲੇ ਤੱਕ ਕਾਲੇ ਕਾਨੂੰਨ ਲਾਗੂ ਨਹੀਂ ਹੋਏ। ਜੇਕਰ ਦੇਖਿਆ ਜਾਵੇ ਨਾ, ਜਿਹੜੇ ਹੁਣ ਖੇਤੀ ਖਰੜਾ ਪੰਜਾਬ ਸਰਕਾਰ ਦੇ ਵੱਲ ਵੀ ਭੇਜਿਆ, ਕੇਂਦਰ ਦੇ ਵੱਲੋਂ ਸੂਬਿਆਂ ਨੂੰ ਅਧਿਕਾਰ ਦੇ ਦਿੱਤੇ ਗਏ ਉਹਨੂੰ ਲੈ ਕੇ, ਵੀ ਹਾਲੇ ਤੱਕ ਲਾਗੂ ਨਹੀਂ ਹੋਏ। ਜੋ ਕਸਾਈ ਕਿਸਾਨਾਂ ਦੀ ਹੁਣ ਮੰਡੀਆਂ ਦੇ ਵਿੱਚ ਹੋਈ ਹੈ ਜਿਸ ਹਿਸਾਬ ਤੇ, ਵੀ ਜੇਕਰ ਕੱਲ੍ਹ ਨੂੰ ਖੇਤੀ ਕਾਨੂੰਨ ਲਾਗੂ ਹੋ ਜਾਂਦੇ ਨੇ ਤਾਂ ਪੰਜਾਬ ਦੀ ਕਿਸਾਨੀ ਦਾ ਕੀ ਬਣੇਗਾ? ਹੁਣ ਇੱਥੇ ਇਹ ਵੱਡਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਜਿਸ ਤਰ੍ਹਾਂ ਕਿਸਾਨਾਂ ਦੇ ਕੱਟ ਲੱਗੇ ਨੇ, ਹੁਣ ਕਹੇ ਕਿਸ ਨੂੰ ਜਾ ਕੇ ਕਿਸਾਨ? ਸੈਲਰ ਵਾਲੇ ਕੱਟ ਲਾਉਂਦੇ ਸੀ, ਆੜ੍ਹਤੀ ਵਿਚਾਰਾ ਵਿਚਕਾਰ ਫਸ ਜਾਂਦਾ ਸੀ, ਕਿਉਂਕਿ ਆੜ੍ਹਤੀ ਤਾਂ ਮੰਡੀ ਦੇ ਵਿੱਚ ਸਮਾਨ ਪਿਆ, ਮਾਲ ਪਿਆ, ਬੋਰੀਆਂ ਭਰੀ ਪਈਆਂ ਨੇ, ਉਹ ਅੱਗੇ ਚੱਕਦਾ ਨਹੀਂ ਸੀ।
ਜੇ ਚੱਕਦੇ ਉਹ ਕਹਿੰਦੇ ਵੀ ਅਸੀਂ 150 ਦਾ ਲਾਵਾਂਗੇ ਕੱਟ, 200 ਦਾ ਕੱਟ ਲਾਵਾਂਗੇ, 250 ਦਾ, 300 ਦਾ, 400 ਦਾ ਕੱਟ ਲਾਵਾਂਗੇ। ਹੁਣ ਜੇਕਰ ਉਹ ਕੱਟ ਨਹੀਂ ਦਿੰਦੇ ਤਾਂ ਫਿਰ ਉਹ ਆੜ੍ਹਤੀ ਤੋਂ ਪੈਸੇ ਨਹੀਂ, ਜਿਹੜਾ ਉਹਦਾ ਸੀ ਸੈਲਰ ਵਾਲੇ ਸੀ, ਉਹ ਸਮਾਨ ਨਹੀਂ ਚੱਕਦੇ ਸੀ। ਇਹ ਸਭ ਅੰਦਰ ਖਾਤੇ ਚੱਲਦਾ ਰਿਹਾ। ਇੱਕ ਗੱਲ ਹੋਰ ਦੱਸਦੀ ਤੁਹਾਨੂੰ, ਉਹ ਚੱਲਦਾ ਕਿਵੇਂ ਸੀ। ਖਾਤੇ ਦੇ ਵਿੱਚ ਪੈਸੇ ਪੂਰੇ ਆਉਂਦੇ ਸੀ, ਜਿਹੜਾ ਜਦੋਂ ਕਿਸੇ ਜ਼ਿਮੀਂਦਾਰ ਦੇ ਖਾਤੇ ਦੇ ਵਿੱਚ ਪੈਸੇ ਪੂਰੇ ਪਾਏ ਜਾਂਦੇ ਸੀ, ਪਰ ਉਹਦੇ ਵਿੱਚੋਂ ਕੱਟ ਕੱਟਿਆ ਜਾਂਦਾ ਸੀ। ਸੈਲਰ ਵਾਲੇ ਆਪਣਾ ਕੈਸ਼ ਪਹਿਲਾਂ ਲੈ ਜਾਂਦੇ ਸੀ, ਪਰ ਆੜ੍ਹਤੀ ਉਹਨਾਂ ਤੋਂ ਵਾਪਸ ਬਈ ਤੁਹਾਡਾ ਇੰਨੇ ਕੁਇੰਟਲ ਦੇ ਉੱਤੇ ਤੁਹਾਡਾ 150 ਦਾ, 50 ਦਾ, 100 ਦਾ ਕੱਟ ਲੱਗਿਆ, ਬਈ ਤੁਸੀਂ ਸਾਨੂੰ ਇੰਨੇ ਪੈਸੇ ਵਾਪਸ ਦੇ ਦਿਓ। ਐਦਾਂ ਇਹ ਕੱਟ ਲੱਗੇ ਨੇ। ਸਰਕਾਰ ਦੇ ਵੱਲੋਂ ਕੋਈ ਕੱਟ ਨਹੀਂ ਲੱਗਿਆ ਗਿਆ, ਸਰਕਾਰ ਦੇ ਵੱਲੋਂ ਪੈਸੇ ਪੂਰੇ ਦੇ ਪੂਰੇ ਆਏ ਨੇ, ਪਰ ਜਿਹੜੇ ਅੱਗੇ ਚੱਕਿਆ ਗਿਆ, ਸੈਲਰਾਂ ਦੇ ਵੱਲੋਂ ਚੱਕਿਆ ਗਿਆ, ਉਹਨਾਂ ਦੇ ਵੱਲੋਂ ਕੱਟ ਲਗਾਏ ਗਏ ਨੇ। ਅੱਗੇ ਆੜ੍ਹਤੀ ਫਸ ਗਏ ਇਹਦੇ ਵਿੱਚ। ਆੜ੍ਹਤੀ ਜੇਕਰ ਕੱਟ ਨਾ ਦੇਣ ਤਾਂ ਉਹਨਾਂ ਦੇ ਸੈਲਰਾਂ ਦੇ ਵਿੱਚ ਜਿਹੜੀਆਂ ਗੱਡੀਆਂ ਹੁੰਦੀਆਂ ਸੀਆਂ ਲੋਡਿੰਗ ਵਾਲੀਆਂ, ਉਹ ਨਹੀਂ ਖਾਲੀ ਹੁੰਦੀਆਂ ਸੀ। ਉਹਦੇ ਵਿੱਚ ਕਹਿ ਦਿੰਦੇ ਸੀ ਵੀ ਇਹਦੇ 'ਚ ਦਾਣਾ ਥੋੜ੍ਹਾ ਖਰਾਬ ਹੈ, ਇਹਦੇ 'ਚ ਕਿਣਕੀ ਹੈ, ਫਲਾਣਾ ਢਿਮਕਾ, ਉੱਥੇ ਕੱਟ ਦਿੰਦੇ ਸੀ। ਹੁਣ ਆੜ੍ਹਤੀ ਕੀ ਕਰੇ ਉੱਥੇ? ਕਿਉਂਕਿ ਇਹ ਜਿਹੜਾ ਵਿਸ਼ਾ ਹੈ ਕਿਸਾਨੀ ਵਾਲਾ, ਇਹ ਭਵਿੱਖ ਦੇ ਲਈ ਬੜਾ ਗੰਭੀਰ ਬਣਦਾ ਜਾ ਰਿਹਾ। ਅੱਜ ਜੋ ਸਥਿਤੀ ਬਣੀ ਹੋਈ ਹੈ, ਇਹਦੇ ਉੱਤੇ ਸਿਆਸਤ ਕੀਤੀ ਜਾ ਰਹੀ ਹੈ। ਸੋ ਜੇਕਰ ਸਵਾਮੀਨਾਥਨ ਰਿਪੋਰਟ ਲਾਗੂ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਜਿਸ ਤਰ੍ਹਾਂ ਹੁਣ ਅੱਜ ਦੇ ਸਮੇਂ ਦੇ ਵਿੱਚ ਗੱਲਾਂ ਚੱਲ ਰਹੀਆਂ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਜਗਮੀਤ ਸਿੰਘ ਬਰਾੜ ਹੋਰਾਂ ਦੇ ਵੱਲੋਂ ਜਿਹੜੇ ਸ਼ਿਵਰਾਜ ਚੌਹਾਨ ਖੇਤੀਬਾੜੀ ਮੰਤਰੀ ਨੇ ਭਾਰਤ ਦੇ, ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਮੁਲਾਕਾਤ ਕੀਤੀ ਜਾਂਦੀ ਹੈ। ਜੇ ਉਹ ਕਹਿੰਦੇ ਸੁਖਾਵੇਂ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ, ਉਮੀਦ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਖੁਸ਼ਖਬਰੀ ਮਿਲੇਗੀ। ਜੇਕਰ ਸਵਾਮੀਨਾਥਨ ਦੀਆਂ ਕੁਝ ਜੋ ਕੁਝ ਉਹ ਕਰ ਰਹੇ ਨੇ, ਭਾਵੇਂ ਥੋੜ੍ਹਾ ਹੀ ਕਰ ਦੇਣ, ਕਿਸਾਨਾਂ ਨੂੰ ਰਾਹਤ ਮਿਲੇ। ਜੇਕਰ ਲਾਗੂ ਹੁੰਦੀ ਤਾਂ ਕਿਸਾਨਾਂ ਦੇ ਲਈ ਬੜੀ ਗੰਭੀਰ ਨਹੀਂ ਜਿਹੜੀ ਸਥਿਤੀ ਹੈ ਉਹ ਕਿਤੇ ਨਾ ਕਿਤੇ ਸੁਖਾਲੀ ਜ਼ਰੂਰ ਬਣ ਜਾਵੇਗੀ। ਪਰ ਜੇਕਰ ਸਿਆਸਤ ਦੀ ਗੱਲ ਕਰੀ ਜਾਵੇ ਤਾਂ ਕਿਸਾਨੀ ਮਸਲੇ ਦੇ ਉੱਤੇ ਬੀਜੇਪੀ ਵੀ ਜਿਹੜੀ ਸਰਕਾਰ ਹੈ ਉਹ ਵੀ ਸਿਆਸਤ ਕਰਦੀ ਰਹੀ ਹੈ, ਆਮ ਆਦਮੀ ਪਾਰਟੀ ਨੇ ਵੀ ਸਿਆਸਤ ਕੀਤੀ ਹੈ ਇਸ ਮਸਲੇ ਦੇ ਉੱਤੇ, ਕਾਂਗਰਸ ਨੇ ਵੀ ਸਿਆਸਤ ਕੀਤੀ ਹੈ। ਪਹਿਲਾਂ ਕਾਂਗਰਸ ਕਿੰਨੇ ਵਾਰ ਰਹੀ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਕਿ ਉਹਨਾਂ ਨੇ ਸਵਾਮੀਨਾਥਨ ਰਿਪੋਰਟ ਲਾਗੂ ਕਰਤੀ ਸੀ। ਬੀਜੇਪੀ ਨੇ ਕਿਹਾ ਸੀ ਕਿ ਅਸੀਂ ਕਿਸਾਨਾਂ ਦੀ ਜਿਹੜੀ ਆਮਦਨ ਹੈ ਦੁੱਗਣੀ ਕਰਾਂਗੇ, ਕੀ ਦੁੱਗਣੀ ਆਮਦਨ ਕਰਤੀ? ਇਹ ਵੀ ਵੱਡਾ ਸਵਾਲ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਪੰਜਾਬ ਦੇ ਵੱਲੋਂ ਜਿਸ ਤਰ੍ਹਾਂ ਜਦੋਂ ਚੋਣ ਪ੍ਰਚਾਰ ਚੱਲਦਾ ਸੀ, ਚੋਣ ਵਾਅਦੇ ਹੁੰਦੇ ਸਨ 2022 ਦੇ ਵਿੱਚ, ਜਿਸ ਤਰ੍ਹਾਂ 5 ਮਿੰਟ ਦੇ ਵਿੱਚ MSP ਦੇਣ ਦੀ ਗੱਲ ਕੀਤੀ ਜਾਂਦੀ ਸੀ, ਜਾਂ ਤਾਂ ਅਣਜਾਣ ਸੀ ਜਾਂ ਫਿਰ ਪਤਾ ਨਹੀਂ ਸੀ, ਉਹ ਕੀ ਸੀ? ਇਹ ਸਭ ਸਿਆਸਤ ਸੀ ਨਾ, ਇਹ ਵੀ ਸਿਆਸਤ ਦਾ ਪਾਰਟ ਸੀ ਨਾ। ਕੀ ਬੀਜੇਪੀ ਨੇ ਸਿਆਸਤ ਨਹੀਂ ਕੀਤੀ? ਹੁਣ ਜਿਵੇਂ ਆਪਣਾ ਸੁਨੀਲ ਜਾਖੜ ਹੋਰੀ ਬਿਆਨ ਲਾ ਰਹੇ ਨੇ, ਸੁਨੀਲ ਜਾਖੜ ਹੋਰਾਂ ਨੂੰ ਜੇਕਰ ਇਸ ਵਕਤ ਜਗਜੀਤ ਸਿੰਘ Dallewal ਹੋਰਾਂ ਦੀ ਜਾਨ ਦੀ ਕੀਮਤ ਉਹਨਾਂ ਨੂੰ ਜਾਣਦੇ ਹੋਏ ਜੇਕਰ ਗੰਭੀਰ ਨੇ, ਜੇਕਰ ਉਹ ਸਿਆਸਤ ਨਹੀਂ ਕਰ ਰਹੇ, ਤਾਂ ਉਹ ਅੱਗੇ ਹੋ ਕੇ ਕਿਸਾਨਾਂ ਦੀ ਬਾਂਹ ਫੜ ਕੇ ਕੇਂਦਰ ਦੇ ਨਾਲ ਮਿਲਵਾਉਣ, ਵੀ ਬਹਿ ਕੇ ਗੱਲਬਾਤ ਕਰਾਉਣ। ਹੁਣ ਰਵਨੀਤ ਬਿੱਟੂ ਹੋਰੀ ਬਿਆਨ ਦੀ ਜਾਂਦੇ ਨੇ, ਉਹ ਵੀ ਬੈਠੇ ਕੇਂਦਰੀ ਮੰਤਰੀ ਨੇ ਪੰਜਾਬ ਦੇ, ਬਈ ਤੁਸੀਂ ਪੰਜਾਬ ਦੇ ਨਾਲ ਖੜੋ, ਫਿਰ ਤੁਸੀਂ ਕਹਿੰਦੇ ਅਸੀਂ 27 ਦੀ ਸਰਕਾਰ ਬਣਾਵਾਂਗੇ। ਸਿਰਫ ਬਿਆਨ ਦੇਣ ਦੇ ਨਾਲ ਤੁਸੀਂ ਸਿਆਸਤ ਨਹੀਂ ਕਰ ਰਹੇ।
ਕੀ ਰਵਨੀਤ ਬਿੱਟੂ ਹੋਰਾਂ ਨੇ ਉਸ ਤੋਂ ਬਾਅਦ ਕੇਂਦਰ ਦੇ ਨਾਲ ਗੱਲਬਾਤ ਕੀਤੀ ਹੈ, ਭਾਈ ਐਦਾਂ ਜੇ ਸਥਿਤੀ ਹੋ ਜਾਂਦੀ ਹੈ ਤਾਂ ਕਿਹੋ ਜਿਹੀ ਭੂਮਿਕਾ ਹੋਵੇ ਪੰਜਾਬ ਦੇ ਵਿੱਚ, ਭਰਾਵੋ ਆਪਾਂ ਬਹਿ ਕੇ ਮਸਲਾ ਹੱਲ ਕਰ ਲਈਏ, ਕਿਸਾਨਾਂ ਦੀ ਜਿਹੜੀ ਜਾਇਜ਼ ਮੰਗਾਂ ਨੇ ਉਹ ਮੰਨ ਲਈਏ। ਕਿ ਮੀਡੀਆ ਦੇ ਵਿੱਚ ਗੱਲਬਾਤ ਕਹਿ ਕੇ ਬਈ ਮੈਂ ਤਿਆਰ ਹਾਂ ਵੀ ਗੱਲਬਾਤ ਕਰਨ ਦੇ ਲਈ, ਕਿ ਦੱਸੋ ਕਿ ਤੁਸੀਂ ਕਿਸਾਨਾਂ ਨੂੰ ਸੱਦਾ ਭੇਜਿਆ ਮੀਟਿੰਗ ਦਾ ਕੋਈ ਕਿਤੇ? ਚੱਲ ਕੀ ਰਿਹਾ? ਸਭ ਸਿਆਸਤ ਕਰ ਰਹੇ ਨੇ। ਪਰ ਇੱਕ ਗੱਲ ਇੱਥੇ ਹੋਰ ਚੇਤੇ ਯੋਗ ਹੈ ਕਿ ਜੇਕਰ ਜਗਜੀਤ ਸਿੰਘ Dallewal ਦੀ ਜੋ ਹੱਥੋਂ ਗਵਾ ਲੈਂਦੇ ਨੇ ਪੰਜਾਬ ਦੇ ਲੋਕ, ਪੰਜਾਬ ਦੀ ਕਿਸਾਨੀ, ਕਿ ਉਸ ਤੋਂ ਬਾਅਦ ਕੀ MSP ਕਾਨੂੰਨ ਗਰੰਟੀ ਮਿਲ ਜਾਵੇਗੀ? ਸੋ ਜਗਜੀਤ ਸਿੰਘ Dallewal ਹੋਰਾਂ ਨੂੰ ਵੀ ਇਸ ਗੱਲ ਦੇ ਉੱਤੇ ਸੋਚਣਾ ਚਾਹੀਦਾ ਹੈ ਕਿ ਜੇਕਰ ਸਰਕਾਰ ਨਹੀਂ ਮੰਨ ਰਹੀ ਤਾਂ ਇਸ ਤੋਂ ਬਾਅਦ ਆਪਣਾ ਜਿਹੜਾ ਮਰਨ ਵਰਤ ਸਮਾਪਤ ਕਰ ਦੇਣ, ਤਾਂ ਕਿ ਕਿਸੇ ਹੋਰ ਤਰੀਕੇ ਦੇ ਨਾਲ ਇੱਕ ਮੰਚ ਦੇ ਉੱਤੇ ਹੋ ਕੇ, ਇਕੱਠੇ ਹੋ ਕੇ ਜਿਹੜੀ ਇਹ ਕਿਸਾਨੀ ਦੀ ਲੜਾਈ ਹੈ ਮੁੜ ਮਜ਼ਬੂਤ ਹੋ ਕੇ ਲੜੀ ਜਾਵੇ। ਪਾਰਟੀਬਾਜ਼ੀਆਂ, ਧੜੇਬੰਦੀਆਂ ਇੱਕ ਪਾਸੇ ਰੱਖ ਦਿੱਤੀਆਂ ਜਾਣ, ਕਿਸਾਨੀ ਮਸਲੇ ਅਹਿਮ ਹੋ ਜਾਣ ਅੱਗੇ, ਕਿਉਂਕਿ ਉਸ ਤੋਂ ਬਾਅਦ ਜੋ ਜੇਕਰ ਹੋਏਗਾ ਤਾਂ ਹੋਏਗਾ, ਕਿਉਂ ਸਰਕਾਰ ਨੂੰ ਵੀ ਪਤਾ ਵੀ ਇਹ ਦੋ ਫਾੜ ਹੋਏ ਹੋਏ ਨੇ। ਹੁਣ ਜਿਸ ਤਰ੍ਹਾਂ ਪੰਜਾਬ ਦੇ ਵਿੱਚ MSP ਕਾਨੂੰਨ ਗਰੰਟੀ ਦੀ ਗੱਲ ਚੱਲ ਰਹੀ ਹੈ, ਦੂਜੇ ਪਾਸੇ ਹਰਿਆਣਾ ਦੇ ਵਿੱਚ ਜਿਸ ਤਰ੍ਹਾਂ MSP ਜਿਹੜੀ ਲਾਗੂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਕਈ ਫਸਲਾਂ ਦੇ ਉੱਤੇ, ਹੋਰ 14 ਫਸਲਾਂ ਦੇ ਲਗਭਗ ਉਹ ਕਰ ਦਿੱਤਾ ਗਿਆ, ਕਿ ਉਹ ਸਿਆਸਤ ਨਹੀਂ ਹੈ? ਉਹਦੇ ਨਾਲ ਪੰਜਾਬ ਦੇ ਵਿੱਚ ਕਿਹਾ ਜਾਂਦਾ ਵੀ ਤੁਸੀਂ ਦੱਸੋ ਵੀ ਤੁਸੀਂ ਕਿਉਂ ਨਹੀਂ ਦੇ ਰਹੇ ਹੈਗੇ, ਉਹ ਪੰਜਾਬ ਦੇ ਉੱਤੇ ਟਾਰਗੇਟ ਕਰਦੇ ਨੇ। ਹੁਣ ਬੀਤੇ ਦਿਨੀ ਤਾਂ ਜਿਹੜੇ ਸਾਬਕਾ ਸਪੀਕਰ ਨੇ BJP ਦੇ ਹਰਿਆਣਾ ਤੋਂ, ਉਹਨਾਂ ਦਾ ਬਿਆਨ ਸਾਹਮਣੇ ਆਇਆ ਸੀ, ਕਹਿੰਦੇ ਸੀ ਵੀ ਇਹ ਅੰਦੋਲਨ ਤਾਂ ਪੰਜਾਬ ਦਾ ਅੰਦੋਲਨ ਹੈ, ਇਹਦਾ ਹਰਿਆਣਾ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਪੰਜਾਬ ਹਰਿਆਣਾ ਸਰਕਾਰ ਨੇ ਤਾਂ ਵੀ ਨੋਟੀਫਿਕੇਸ਼ਨ ਜਾਰੀ ਕਰਤਾ ਪਿਛਲੇ ਦਿਨ MSP ਨੂੰ ਲੈ ਕੇ, ਇਹ ਤਾਂ ਹੁਣ ਪੰਜਾਬ ਸਰਕਾਰ ਜਾਣੇ, ਪੰਜਾਬ ਦੇ ਕਿਸਾਨ ਜਾਣਨ ਵੀ ਉਹ ਸਰਕਾਰ ਤੋਂ MSP ਜਿਹੜੀ ਬਾਕੀ ਫਸਲਾਂ ਦੇ ਉੱਤੇ ਉਹ ਲਾਗੂ ਕਦੋਂ ਕਰਵਾਉਣੀ ਹੈ। ਕਿਉਂਕਿ ਜਿਸ ਤਰ੍ਹਾਂ ਅਨਮੋਲ ਗਗਨ ਮਾਨ ਸਾਬਕਾ ਕੈਬਨਿਟ ਮੰਤਰੀ ਨੇ, ਮੌਜੂਦਾ ਖਰੜ ਤੋਂ ਵਿਧਾਇਕ ਵੀ ਨੇ, ਉਹਨਾਂ ਨੇ ਬਿਆਨ ਦਿੱਤਾ ਸੀ, ਉਹਨੂੰ ਟਰੋਲ ਕੀਤਾ ਜਾਂਦਾ 5 ਮਿੰਟ ਦੇ ਵਿੱਚ ਚੁਟਕੀ ਮਾਰ ਕੇ ਜਿਸ ਤਰ੍ਹਾਂ MSP ਦੇਣ ਦੀ ਗਰੰਟੀ ਜਿਹੜੀ ਉਹਦੀ ਗੱਲ ਕਰਦੇ ਸੀ, ਉਹ ਕਿੱਥੇ ਹੈ ਹੁਣ? ਕਿਉਂਕਿ ਕਿਤੇ ਨਾ ਕਿਤੇ ਸਾਰੀਆਂ ਜਥੇਬੰਦੀਆਂ ਨੂੰ ਹੁਣ ਇੱਕ ਮੰਚ ਦੇ ਉੱਤੇ ਬਹਿ ਕੇ ਸੋਚਣਾ ਹੋਵੇਗਾ। ਜਿਹੜਾ ਆਪਣਾ ਅੰਦਰੋਂ ਖਾਤੀ ਬਿਆਨ ਨੇ, ਹੁਣ ਜਿਵੇਂ ਸਟੇਜ ਦੇ ਉੱਤੇ ਸ਼ਰੇਆਮ ਫਿਰ ਇੱਕ ਦੂਜੇ ਦੇ ਉੱਤੇ ਜਾਂ ਜਗਜੀਤ ਸਿੰਘ Dallewal ਹੋਰਾਂ ਦਾ ਨਾਮ ਲੈ ਕੇ, ਉਗਰਾਹਾਂ ਹੋਰਾਂ ਦਾ ਨਾਮ ਲੈ ਕੇ, ਰਾਜੇਵਾਲ ਹੋਰਾਂ ਦਾ ਨਾਮ ਲੈ ਕੇ, ਜਾਂ ਫਿਰ ਦੂਜੇ ਪਾਸੇ ਸਵਰਨ ਸਿੰਘ ਪੰਧੇਰ ਹੋਰਾਂ ਦਾ ਨਾਮ ਲੈ ਕੇ ਇੱਕ ਦੂਜੇ ਦੇ ਨਿਸ਼ਾਨੇ ਸਾਧੇ ਜਾਂਦੇ ਨੇ। ਭਰਾਵੋ, ਜੇਕਰ ਕਿਸਾਨ ਜਥੇਬੰਦੀਆਂ ਇੱਕ ਮੰਚ ਦੇ ਉੱਤੇ ਇਕੱਠੀਆਂ ਹੋਣਗੀਆਂ ਤਾਂ ਜਾ ਕੇ ਜਿੱਤ ਪ੍ਰਾਪਤ ਹੋਣੀ ਹੈ, ਨਾ ਕਿ ਇਸ ਤਰ੍ਹਾਂ ਆਪਸ ਦੇ ਵਿੱਚ ਦੋ ਫਾੜ ਹੋ ਕੇ। ਕਿਉਂਕਿ ਸਰਕਾਰ, ਆਪਾਂ ਗੱਲ ਸਰਕਾਰ, ਜੇ ਸਰਕਾਰ ਨੂੰ ਆਪਾਂ ਮਨਾਉਣ ਦੀ ਗੱਲ ਕਰ ਰਹੇ ਹਾਂ, ਆਪਾਂ ਆਪਸ ਦੇ ਵਿੱਚ ਤਾਂ ਮੰਨ ਨਹੀਂ ਰਹੇ ਹੈਗੇ, ਸਰਕਾਰ ਕਿੱਥੋਂ ਮੰਨ ਜੂਗੀ ਫਿਰ? ਸਰਕਾਰ ਤਾਂ ਤਾਂ ਹੀ ਮੰਨੂਗੀ ਨਾ ਜੇ ਆਪਾਂ ਸਾਰੇ ਆਪਸ ਦੇ ਵਿੱਚ ਬਹਿ ਕੇ ਆਪਣੀਆਂ ਨਿੱਜੀ ਸਵਾਰਥਾਂ ਜਾਂ ਆਪਣੀਆਂ ਦੁਸ਼ਮਣੀਆਂ ਜਾਂ ਫਿਰ ਆਪਣੀ ਪਾਰਟੀਬਾਜ਼ੀ, ਆਪਣੀ ਧੜੇਬੰਦੀ ਨੂੰ ਇੱਕ ਪਾਸੇ ਰੱਖ ਕੇ ਮੂਹਰੇ ਆਪਣੇ ਜਿਹੜੇ ਕਿਸਾਨੀ ਦੇ ਅਹਿਮ ਮਸਲੇ ਨੇ ਉਹਨਾਂ ਨੂੰ ਮੂਹਰੇ ਰੱਖ ਕੇ ਆਪਾਂ ਜਦੋਂ ਲੜਾਂਗੇ ਤਾਂ ਜਾ ਕੇ ਪੰਜਾਬ ਦੇ ਭਵਿੱਖ ਦੇ ਲਈ, ਪੰਜਾਬ ਦੀ ਕਿਸਾਨੀ ਦੇ ਲਈ ਆਪਾਂ ਗੰਭੀਰਤਾ ਦੇ ਨਾਲ ਸੋਚ ਸਕਾਂਗੇ। ਨਹੀਂ ਤਾਂ ਇਸੇ ਤਰ੍ਹਾਂ ਕਦੇ ਆਪਣੇ ਜਾ ਕੇ ਡੀਸੀ ਦੇ ਬਾਹਰ ਧਰਨਾ ਲਾਤਾ, ਕਦੇ ਕਿਤੇ ਸੜਕਾਂ ਰੋਕਤੀਆਂ। ਇਸੇ ਤਰ੍ਹਾਂ ਚੱਲਦਾ ਪਹਿਲਾਂ ਵੀ ਆਇਆ, ਅੱਗੇ ਵੀ ਚੱਲਦਾ ਰਹਿਣਾ, ਕਿਉਂਕਿ ਜੇਕਰ ਸਰਕਾਰ ਨੂੰ ਸੜਕਾਂ ਬੰਦ ਕਰਨ ਦੇ ਨਾਲ MSP guarantee ਕਾਨੂੰਨ ਮਿਲਦਾ ਹੈ, ਤਾਂ ਸ਼ੰਭੂ ਬਾਰਡਰ ਦਾ ਕਿੰਨੇ ਚਿਰ ਦਾ ਬੰਦ ਹੈ? ਸ਼ੰਭੂ ਬਾਰਡਰ ਦਾ ਜਿਹੜਾ ਨੁਕਸਾਨ ਹੋ ਰਿਹਾ, ਤਕਰੀਬਨ ਕਿੰਨੇ ਕਰੋੜਾਂ ਦਾ ਨੁਕਸਾਨ ਹੋ ਚੁੱਕਿਆ, 200 ਕਰੋੜ ਤੋਂ ਵੱਧ ਦਾ ਨੁਕਸਾਨ ਹੋ ਚੁੱਕਿਆ ਪਿਛਲੇ 10 ਮਹੀਨਿਆਂ ਦਾ, ਉਹਦੇ ਨਾਲ ਨਹੀਂ ਕੋਈ ਹਿਲਜੁਲ ਪੈ ਰਹੀ। ਤਾਂ ਜੇਕਰ ਆਪਾਂ ਜਿਹੜੀ ਲੋਕਲ ਸੜਕਾਂ ਜਾਂ ਪੰਜਾਬ ਬੰਦ ਦੇ ਸੱਦੇ ਦੇ ਰਹੇ ਹਾਂ, ਤੇ ਇਹਦੇ ਨਾਲ ਕੀ ਸਰਕਾਰ ਨੂੰ ਫਰਕ ਪਵੇਗਾ? ਕਿਉਂਕਿ ਆਮ ਲੋਕਾਂ ਨੂੰ ਹੀ ਫਰਕ ਪੈਣਾ। ਇੱਕ ਗੱਲ ਇੱਥੇ ਹੋਰ ਹੈ, ਜਿਹੜਾ 30 ਤਰੀਕ ਦਾ ਭਾਰਤ ਬੰਦ ਨਹੀਂ ਪੰਜਾਬ ਬੰਦ ਦਾ ਸੱਦਾ ਦਿੱਤਾ ਹੋਇਆ, ਤਾਂ ਉੱਥੇ ਵੀ ਕਿਸਾਨ ਜਥੇਬੰਦੀਆਂ ਨੂੰ ਥੋੜ੍ਹਾ ਇਹ ਸੋਚਣਾ ਚਾਹੀਦਾ ਵੀ ਕਿਉਂਕਿ ਇਨ ਦਿਨਾਂ ਦੇ ਵਿੱਚ ਲਗਾਤਾਰ ਜਿਹੜਾ ਦਸੰਬਰ ਮਹੀਨਾ ਹੋਵੇ, ਤਕਰੀਬਨ ਵੈਸੇ ਤਾਂ ਦਸੰਬਰ 1 ਦਸੰਬਰ ਤੋਂ ਸਟਾਰਟ ਹੋ ਜਾਂਦਾ ਹੈ, ਪਰ 15 ਦਸੰਬਰ ਤੋਂ ਬਾਅਦ, ਸੰਗਰਾਂਦ ਤੋਂ ਬਾਅਦ ਲੈ ਕੇ ਲੋਹੜੀ ਤੱਕ ਜਿਹੜੀਆਂ ਪੰਜਾਬ ਦੀਆਂ ਜਾਂ ਪੰਜਾਬ ਤੋਂ ਬਾਹਰਲੇ ਸੂਬੇ ਦੀਆਂ ਸਿੱਖ ਸੰਗਤਾਂ ਨੇ, ਉਹ ਲਗਾਤਾਰ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਨਤਮਸਤਕ ਹੋਣ ਜਾਂਦੀਆਂ ਨੇ। ਜੇਕਰ ਤੁਸੀਂ 30 ਨੂੰ ਬੰਦ ਕਰ ਦਿੱਤਾ, ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਉਹਨਾਂ ਨੂੰ ਜ਼ਰੂਰ ਜਿਹੜਾ ਨੁਕਸਾਨ ਹੈ ਜਾਂ ਫਿਰ ਕਹਿ ਦਈਏ ਉਹਨਾਂ ਨੂੰ ਜਿਹੜੀ ਬਹੁਤ ਮੁਸ਼ਕਲ ਦਾ ਸਾਹਮਣਾ ਜ਼ਰੂਰ ਕਰਨਾ ਪਵੇਗਾ, ਕਿਉਂਕਿ ਬੱਚਿਆਂ ਛੁੱਟੀਆਂ ਹੋਈ ਹੁੰਦੀਆਂ। ਜੇਕਰ ਹੁਣ 25, 26, 27 ਜਿਹੜਾ ਉੱਥੇ ਸ਼ਹੀਦੀ ਸਭਾ ਹੈ, ਉਸ ਤੋਂ ਬਾਅਦ ਉਸ ਦਾ ਭੀੜ ਬਹੁਤ ਹੁੰਦੀ ਹੈ, ਉਸ ਤੋਂ ਬਾਅਦ ਲੋਕ ਆਉਂਦੇ ਨੇ, ਹੌਲੀ ਹੌਲੀ ਇੱਕ ਕਰਕੇ ਲੋਕ ਆਈ ਜਾਂਦੇ ਨੇ, ਪਰ ਦਿਨ ਬ ਦਿਨ ਉੱਥੇ ਇਕੱਠ ਪੂਰਾ ਰਹਿੰਦਾ ਹੈ। ਇਹਨੂੰ ਵੀ ਗੰਭੀਰਤਾ ਨਾਲ ਲੈ ਕੇ ਕਿਤੇ ਨਾ ਕਿਤੇ ਇਸ ਫੈਸਲੇ ਦੇ ਉੱਤੇ ਵੀ ਵਿਚਾਰ ਕਰਨੀ ਚਾਹੀਦੀ ਹੈ ਕਿ ਜਿਹੜੇ ਫਤਿਹਗੜ੍ਹ ਸਾਹਿਬ ਜਾ ਰਹੇ ਨੇ ਉਹਨਾਂ ਨੂੰ ਨਾ ਰੋਕਿਆ ਜਾਵੇ, ਤਾਂ ਕਿ ਇਹੋ ਜਿਹੇ ਨਾਲ ਕਿਸਾਨਾਂ ਦੇ ਜਿਹੜੇ ਲੋਕ ਨੇ ਉਹੀ ਵਿਰੋਧੀ ਹੋਣਗੇ, ਨਾ ਕਿ ਦੂਜੇ। ਇਸ ਵਕਤ ਸਥਿਤੀ ਇਹ ਹੈ, ਪੰਜਾਬ ਦੇ ਕਿਸਾਨਾਂ ਨੂੰ ਇੱਕ ਮੰਚ ਦੇ ਉੱਤੇ ਬਹਿ ਕੇ ਦੁਬਾਰੇ ਸੋਚਣਾ ਪੈਣਾ ਕਿ ਕਿਸ ਤਰ੍ਹਾਂ ਸਰਕਾਰ ਦੇ ਮੂਹਰੇ ਆਪਣੀਆਂ ਜਿਹੜੀਆਂ ਮੰਗਾਂ ਨੇ ਮਨਵਾਈਆਂ ਜਾ ਸਕਣ, ਤਾਂ ਕਿ ਸਰਕਾਰ ਉਹਨਾਂ ਦੇ ਅੱਗੇ ਝੁਕੇ। ਜਿਸ ਤਰ੍ਹਾਂ ਪਹਿਲਾਂ ਭਾਵੇਂ ਸਰਕਾਰ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਵੱਲੋਂ ਮੰਗਾਂ ਨੂੰ ਤਾਂ ਨਹੀਂ ਮੰਨੀਆਂ ਗਈਆਂ ਸੀ, ਐਲਾਨ ਕੀਤਾ ਗਿਆ ਸੀ ਵੀ ਅਸੀਂ ਕਾਨੂੰਨ ਵਾਪਸ ਲੈਂਦੇ ਹਾਂ, ਵੀ ਅਸੀਂ ਇਹ ਕਰ ਦਾਂਗੇ, ਪਰ ਕੀਤਾ ਕੁਝ ਨਹੀਂ ਗਿਆ ਸੀ, ਜਿਸ ਨੂੰ ਲੈ ਕੇ ਐਲਾਨ ਹੀ ਹੁੰਦੇ ਰਹੇ ਨੇ। ਭਾਵੇਂ ਸਿਆਸਤ ਦੇ ਵਿੱਚ ਪੰਜਾਬ ਦੇ ਵਿੱਚ ਦੇਖ ਲਈਏ, ਹਰਿਆਣਾ ਦੇ ਵਿੱਚ ਦੇਖ ਲਈਏ, ਭਾਰਤ ਦੀ ਸਿਆਸਤ ਦੇ ਵਿੱਚ ਦੇਖ ਲਈਏ, ਜ਼ਿਆਦਾਤਰ ਐਲਾਨ ਹੀ ਹੁੰਦੇ ਨੇ, ਪਰ ਅਮਲ ਕਿਸੇ ਵੱਲੋਂ ਨਹੀਂ ਕੀਤਾ ਜਾਂਦਾ। ਕੀ ਕਿਸਾਨਾਂ ਦੀ ਤੁਹਾਨੂੰ ਕੀ ਲੱਗਦਾ ਪਿਆਰੇ ਦਰਸ਼ਕੋ, ਜੋ ਤੁਸੀਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕੀ ਤੁਹਾਨੂੰ ਕੀ ਲੱਗਦਾ ਕਿ ਕਿਹੜੀ ਪਾਰਟੀ ਦੇ ਕਿਹੜੇ ਕਿਹੜੇ ਲੀਡਰਾਂ ਨੇ ਪੰਜਾਬ ਦੇ ਜਿਹੜੇ ਇਸ ਵਿਸ਼ੇ ਦੇ ਉੱਤੇ ਸਿਆਸਤ ਨਹੀਂ ਕਰ ਰਹੇ ਹੈਗੇ? ਜਦੋਂ ਇੱਕ ਦੂਜੇ ਦੇ ਸਿਆਸਤ ਕੀਤੀ ਜਾਂਦੀ ਹੈ, ਕਾਂਗਰਸ ਵਾਲੇ ਉੱਥੇ ਜਾਂਦੇ ਨੇ ਤਾਂ ਉਹ ਕਹਿੰਦੇ ਨੇ ਬੀਜੇਪੀ ਤੇ ਆਮ ਆਦਮੀ ਪਾਰਟੀ ਜ਼ਿੰਮੇਵਾਰ ਹੈ। ਜਦੋਂ ਹੁਣ ਬਿਕਰਮ ਸਿੰਘ ਮਜੀਠੀਆ ਨੇ ਗੱਲ ਤਾਂ ਇਹ ਕਹੀ ਸੀ, ਜੇਕਰ ਉਹਨਾਂ ਨੂੰ ਕੁਝ ਹੁੰਦਾ ਹੈ ਜਗਜੀਤ ਸਿੰਘ Dallewal ਹੋਰਾਂ ਨੂੰ, ਤਾਂ ਇਹਦੇ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਹੋਵੇਗੀ। ਜਦੋਂ ਆਮ ਆਦਮੀ ਪਾਰਟੀ ਦਾ ਕੋਈ ਉੱਥੇ ਜਾਂਦਾ ਤਾਂ ਉਹ ਕਹਿੰਦੇ ਵੀ ਇਹਦਾ ਕੇਂਦਰ ਸਰਕਾਰ ਇਹਦੀ ਜ਼ਿੰਮੇਵਾਰ ਹੈ, ਵੀ ਉਹ ਜਾਣ ਬੁੱਝ ਕੇ ਪੰਜਾਬ ਦੇ ਨਾਲ ਜਿਹੜੀ ਦੁਸ਼ਮਣੀ ਕਰ ਰਹੀ ਹੈ ਪਹਿਲਾਂ ਅੰਦੋਲਨ ਨੂੰ ਲੈ ਕੇ, ਜਿਹੜਾ ਪਹਿਲਾਂ ਅੰਦੋਲਨ ਹੋਇਆ ਸੀ ਉਹਨੂੰ ਲੈ ਕੇ, ਜਾਂ ਫਿਰ ਪੰਜਾਬ ਦੇ ਨਾਲ ਜਾਣ ਬੁੱਝ ਕੇ ਇਹੋ ਜਿਹਾ ਦੁਰਵਿਵਹਾਰ ਕੀਤਾ ਜਾ ਰਿਹਾ। ਹੁਣ ਜੇਕਰ ਬੀਜੇਪੀ ਵਾਲੇ ਆਉਂਦੇ, ਬੀਜੇਪੀ ਵਾਲੇ ਕਹਿੰਦੇ ਭਾਈ ਜਿਹੜੇ ਕਾਂਗਰਸੀ ਹੋ ਗਏ, ਅਕਾਲੀ ਹੋ ਗਏ, ਆਮ ਆਦਮੀ ਪਾਰਟੀ ਹੋ ਗਈ, ਇਹ ਸਾਰੇ ਹੀ ਜਾਣ ਬੁੱਝ ਕੇ ਸਿਆਸਤ ਕਰ ਰਹੇ ਨੇ।
ਬਈ ਇਸ ਵਿਸ਼ੇ ਦੇ ਉੱਤੇ। ਹੁਣ ਤੁਹਾਨੂੰ ਕੀ ਲੱਗਦਾ ਹੈ ਪਿਆਰੇ ਦਰਸ਼ਕੋ, ਕਿ ਜਗਜੀਤ ਸਿੰਘ Dallewal ਨੂੰ ਹੱਥੋਂ ਗਵਾ ਕੇ ਕੀ ਸਾਨੂੰ MSP ਕਾਨੂੰਨ ਗਰੰਟੀ ਮਿਲ ਜਾਵੇਗਾ? ਇਹ ਵੱਡਾ ਸਵਾਲ ਹੈ। ਤੁਹਾਡੇ ਕੀ ਵਿਚਾਰ ਨੇ, ਤੁਸੀਂ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੁਹਾਨੂੰ ਬੀਤੇ ਦਿਨ ਕਿਸੇ ਹੋਰ ਵਿਸ਼ੇ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।